ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹਾਂ, ਸਭ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੀ ਹਾਂ, ਸਭ ਦੀ ਤੰਦਰੁਸਤੀ ਲਈ ਅਰਦਾਸ ਕਰਦੀ ਹਾਂ। ਗੱਲ ਕਰਦੀ ਹਾਂ ਵੀ ਲੋਕ ਤਾਂ ਇੱਥੇ ਜਦੋਂ ਮੰਨਤ ਪੂਰੀ ਨਾ ਹੋਵੇ, ਰੱਬ ਵੀ ਬਦਲ ਲੈਂਦੇ ਨੇ। ਬੰਦਿਆ, ਤੂੰ ਕਿਹੜੇ ਵਹਿਮ 'ਚ ਤੁਰਿਆ ਫਿਰਦਾ ਵੀ ਤੇਰੇ ਨਾਲ ਕੋਈ ਰਿਸ਼ਤਾ ਨਿਭਾਊਗਾ? ਹਾਂ, ਰੱਬ ਵੀ ਚੇਂਜ ਕਰ ਲੈਂਦੇ ਨੇ, ਪਰ ਮੈਂ ਤਾਂ ਇਹੀ ਕਹੂੰ, ਜਿਸ ਇਸ਼ਟ ਨੂੰ ਮੰਨਦੇ ਹੋ, ਜਿਸ ਧਰਮ ਨੂੰ ਮੰਨਦੇ ਹੋ, ਉਸ ਧਰਮ ਵਿੱਚ ਪਰਪੱਕ ਰਹੋ। ਕਿਸੇ ਦੇ ਧਰਮ ਨੂੰ ਮਾੜਾ ਨਾ ਕਹੋ। ਜੇ ਮੰਨਤ ਨਹੀਂ ਪੂਰੀ ਹੁੰਦੀ, ਹੋਰ ਉਹਦੇ ਅੱਗੇ ਆਪਣੇ ਹਾੜੇ ਕੱਢੋ, ਮਿੰਨਤਾਂ ਕਰੋ, ਉਹਨੂੰ ਮੰਨੋ, ਪਰ ਆਪਣਾ ਧਰਮ ਨਾ ਬਦਲੋ, ਰੱਬ ਨਾ ਬਦਲੋ। ਐਵੇਂ ਨਾ ਹੋਰ ਥਾਂ ਮੱਥਾ ਟੇਕੋ। ਜਿਸ ਨੂੰ ਮੰਨਦੇ ਹੋ, ਫਿਰ ਉਸੇ ਨੂੰ ਮੰਨੋ। ਸਰਬੱਤ ਦਾ।